ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਅੱਜ ਅਸੀਂ ਗੱਲ ਕਰਨੀ ਹੈ ਬਈ ਬਹੁਤ ਸੋਹਣੀਆਂ ਅੱਖਾਂ ਵਾਲੀ ਅੰਗਰੇਜ਼ੀ ਵਾਲੀ ਮੈਡਮ ਦੇ ਬਾਰੇ, ਜੋ Punjabi Industry ਦੇ ਵਿੱਚ ਅੰਗਰੇਜ਼ੀ ਦੇ ਬਾਰੇ ਧੱਕ ਪਾ ਕੇ ਹੁਣ ਬਾਲੀਵੁੱਡ ਦੇ ਵਿੱਚ ਆਪਣੀ ਅੰਗਰੇਜ਼ੀ ਦੇ ਜਲਵੇ ਬਿਖੇਰ ਰਹੀ ਹੈ। ਗੱਲ ਕਰ ਰਹੇ ਹਾਂ ਅਸੀਂ wamiqa Gabbi ਦੀ। wamiqa Gabbi ਕਿਸ ਤਰ੍ਹਾਂ ਪਹੁੰਚਦੀ ਹੈ ਬਾਲੀਵੁੱਡ ਦੇ ਵਿੱਚ, ਕੀ ਉਹਨਾਂ ਦਾ ਸਟਰਗਲ ਰਿਹਾ, Punjabi Industry ਨੂੰ ਉਹਨਾਂ ਦੀ ਕੀ ਦੇਣ ਹੈ, ਇਹ ਜ਼ਰੂਰ ਅਸੀਂ ਅੱਜ ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗੇ। ਵਾਮਿਕਾ ਜਿਨ੍ਹਾਂ ਨੇ 10 ਸਾਲ ਦੀ ਉਮਰ ਦੇ ਵਿੱਚ ਆਪਣੀ ਐਕਟਿੰਗ ਦੇ ਕਰੀਅਰ ਦੀ ਸ਼ੁਰੂਆਤ ਕੀਤੀ। ਅਗਰ ਕਿਸੇ ਨੂੰ ਆਈਡੀਆ ਹੋਵੇ, ਵੈਸੇ ਤਾਂ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਜਬ ਵੀ ਮੈਟ ਦੇ ਵਿੱਚ wamiqa Gabbi ਇੱਕ ਛੋਟੇ ਜਿਹੇ ਕਿਰਦਾਰ ਦੇ ਵਿੱਚ ਨਜ਼ਰ ਆਈ ਸੀ, ਜੋ ਕਿ ਹੁਣ ਬਹੁਤ ਜ਼ਿਆਦਾ ਹਾਈਲਾਈਟ ਹੋ ਰਿਹਾ। ਉਹਨਾਂ ਦੀ ਉਹ ਫਾਈਨਲੀ ਜਿਹੜੀ ਤਸਵੀਰ ਹੈ ਜਿਸ ਦਾ ਬੜੀ ਬੇਸਬਰੀ ਨਾਲ ਸਾਰਿਆਂ ਨੂੰ ਇੰਤਜ਼ਾਰ ਸੀਗਾ ਕਿ ਵਾਮਿਕਾ ਕਿਹੜੀ ਫਿਲਮ ਦੇ ਵਿੱਚ ਔਰ ਕਿਸ ਤਰ੍ਹਾਂ ਦੇ ਕਿਰਦਾਰ 'ਚ ਸੀਗੀ ਛੋਟੀ ਜੀ, ਉਹ ਬੜੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਸੋ ਵਾਮਿਕਾ ਨੇ ਜਬ ਵੀ ਮੈਟ ਫਿਲਮ ਤੋਂ ਜੋ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ, ਉਸ ਤੋਂ ਪਹਿਲਾਂ ਵੀ ਬਹੁਤ ਕੁਝ ਕੀਤਾ ਵਾਮਿਕਾ ਨੇ, ਲੇਕਿਨ ਉਹ ਇੱਕ ਫੋਟੋ ਨੇ ਵਾਮਿਕਾ ਨੂੰ ਅਲੱਗ ਤੋਂ ਹੀ ਪਹਿਚਾਣ ਦਿੱਤੀ। ਵਾਮਿਕਾ ਨੇ ਅੰਗਰੇਜ਼ੀ ਵਾਲੀ ਮੈਡਮ ਗਾਣਾ ਕੀਤਾ ਆਪਣੀ ਇੰਡਸਟਰੀ ਦੇ ਵਿੱਚ ਕੁਲਵਿੰਦਰ ਬਿੱਲੇ ਦੇ ਨਾਲ, ਜਿਸ ਤੋਂ ਬਾਅਦ ਵਾਮਿਕਾ ਨੂੰ ਬਹੁਤ ਅੱਛਾ ਨੇਮ ਫੇਮ ਮਿਲਿਆ। ਔਰ ਹੁਣ ਅਗਰ ਵਾਮਿਕਾ ਦੀ ਗੱਲ ਕਰੀਏ ਤਾਂ ਵਾਮਿਕਾ ਹੁਣ ਬਾਲੀਵੁੱਡ ਦੇ ਵਿੱਚ ਧੱਕ ਪਾ ਰਹੀ ਹੈ। ਨਾ ਸਿਰਫ ਵਾਮਿਕਾ ਨੇ ਪੰਜਾਬੀ ਫਿਲਮਾਂ ਕੀਤੀਆਂ ਨੇ, ਬਲਕਿ ਹੁਣ ਬਾਲੀਵੁੱਡ ਦੇ ਵਿੱਚ ਵੀ ਕੰਮ ਕਰ ਰਹੀ ਹੈ। ਇਸ ਤੋਂ ਪਹਿਲਾਂ ਮਲਿਆਲਮ ਔਰ ਤੇਲਗੂ ਦੇ ਵਿੱਚ ਵੀ ਵਾਮਿਕਾ ਬਹੁਤ ਅੱਛੀ ਭੂਮਿਕਾ ਨਿਭਾ ਚੁੱਕੀ ਹੈ, ਬਹੁਤ ਅੱਛੀ ਜੋ ਆਪਣੀ ਐਕਟਿੰਗ ਦੇ ਨਾਲ ਲੋਕਾਂ ਦੇ ਦਿਲਾਂ 'ਚ ਘਰ ਕਰ ਚੁੱਕੀ ਹੈ। wamiqa Gabbi ਦੀ ਫੈਮਿਲੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਪਿਤਾ ਜੋ ਨੇ ਰਾਈਟਰ ਨੇ ਔਰ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਐਕਟਿੰਗ ਲਾਈਨ ਦੇ ਵਿੱਚ ਨਹੀਂ ਹੈ, ਲੇਕਿਨ ਵਾਮਿਕਾ ਦਾ ਟੈਲੈਂਟ, ਵਾਮਿਕਾ ਪ੍ਰੋਫੈਸ਼ਨਲ ਡਾਂਸਰ ਵੀ ਹੈ ਔਰ ਨਾਲ ਦੀ ਨਾਲ ਉਹਨਾਂ ਦੀ ਗਾਣਿਆਂ ਦੇ ਵਿੱਚ ਜੋ ਲੁੱਕ ਆਉਂਦੀ ਹੈ, ਜੋ ਗਾਣਿਆਂ ਦੇ ਵਿੱਚ ਉਹਨਾਂ ਦੀ ਐਕਸਪ੍ਰੈਸ਼ਨਸ ਹੁੰਦੇ ਹੈ, ਜੋ ਵੀ ਵਾਮਿਕਾ ਦਾ ਕੰਮ ਹੈ, ਲੋਕ ਬੜਾ ਪਸੰਦ ਕਰਦੇ ਉਹਨਾਂ ਦੀ ਅਦਾਕਾਰੀ ਨੂੰ। ਸੋ ਉਹੀ ਅਦਾਕਾਰੀ ਦੀ ਬਦੌਲਤ ਉਹ ਬਾਲੀਵੁੱਡ ਦੇ ਵਿੱਚ ਪਹੁੰਚੀ ਹੈ ਤੇ ਬਾਲੀਵੁੱਡ ਦੇ ਵਿੱਚ ਉਸ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ। ਬਹੁਤ ਸਾਰੀਆਂ ਵੈਬ ਸੀਰੀਜ਼ ਕਰ ਚੁੱਕੀ ਹੈ, ਜਿਨ੍ਹਾਂ ਤੋਂ ਬਾਅਦ ਵਾਮਿਕਾ ਦੀ ਅਲੱਗ ਪਹਿਚਾਣ ਜੋ ਹੈ ਉਹ ਹੋ ਚੁੱਕੀ ਹੈ ਹੁਣ। ਤੇ ਹੁਣ ਵਰੁਣ ਧਵਨ ਦੇ ਨਾਲ ਫਿਲਮ ਜੋ ਹੈ ਉਹ ਵੀ ਕਰ ਚੁੱਕੀ ਹੈ ਵਾਮਿਕਾ। ਇਸ ਤੋਂ ਇਲਾਵਾ ਲੀਡ ਤੇ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਉਹਨਾਂ ਦੀਆਂ ਫਿਲਮਾਂ ਜੋ ਨੇ ਰਿਲੀਜ਼ ਹੋਣ ਵਾਲੇ ਨੇ, ਕਿਉਂਕਿ ਬਹੁਤ ਸਾਰੇ ਆਪਣੀ ਇੰਡਸਟਰੀ ਦੇ ਲੋਕ ਵਿਸ਼ ਕਰਦੇ ਨੇ ਕਿ ਸਾਡੀ ਕਿਸੇ ਬਾਲੀਵੁੱਡ ਕਲਾਕਾਰ ਦੇ ਨਾਲ ਲੀਡ ਤੇ ਫਿਲਮ ਆਏ। ਇਹ ਵੀ ਕਿਸਮਤ ਦੀ ਗੱਲ ਹੈ, ਡੈਸਟੀਨੀ ਦੀ ਗੱਲ ਹੁੰਦੀ ਹੈ। ਸੋ wamiqa Gabbi ਜਲਦ ਜੋ ਹੈ ਸਾਨੂੰ ਹੋਰ ਵੀ ਬਹੁਤ ਸਾਰੀਆਂ ਬਾਲੀਵੁੱਡ ਫਿਲਮਾਂ ਦੇ ਵਿੱਚ ਨਜ਼ਰ ਆਏਗੀ। ਉਸ ਤੋਂ ਪਹਿਲਾਂ ਇਸਨੇ ਪੰਜਾਬੀ ਫਿਲਮਾਂ ਦੇ ਵਿੱਚ ਵੀ ਪਰਮੀਸ਼ ਵਰਮਾ, ਐਮੀ ਵਿਰਕ, ਬਹੁਤ ਸਾਰੇ ਕਲਾਕਾਰਾਂ ਦੇ ਨਾਲ ਇਹਨੇ ਆਪਣੀ ਇੰਡਸਟਰੀ ਦੇ ਵਿੱਚ ਵੀ ਕੰਮ ਕੀਤਾ। ਸੋ ਦੇਖਣਾ ਬਹੁਤ ਖਾਸ ਹੋਣ ਵਾਲਾ ਹੈ ਕਿ wamiqa Gabbi ਹੁਣ ਹੋਰ ਕੀ ਕੀ ਖਾਸ ਲੈ ਕੇ ਆ ਰਹੀ, ਕਿਉਂਕਿ ਵਾਮਿਕਾ ਦੀਆਂ ਆਈਜ਼ ਨੂੰ ਬਹੁਤ ਜ਼ਿਆਦਾ ਪ੍ਰੈਫਰ ਕੀਤਾ ਜਾ ਰਿਹਾ ਹੈ, ਉਹਦੀਆਂ ਆਈਜ਼ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਕਿਸੇ ਵੀ ਇੰਸਟਾ ਦਾ ਪੇਜ ਸਕਰੋਲ ਕਰਕੇ ਦੇਖ ਲਈਏ ਬਾਲੀਵੁੱਡ ਦਾ, ਤਾਂ ਵਾਮਿਕਾ ਦੀਆਂ ਸਿਰਫ ਆਈਜ਼ ਦਾ ਜ਼ਿਕਰ ਹੁੰਦਾ ਹੈ ਕਿ ਐਸ਼ਵਰਿਆ ਰਾਏ ਤੋਂ ਵੀ ਸੋਹਣੀਆਂ ਆਈਜ਼ ਅਗਰ ਕਿਸੇ ਦੀਆਂ ਨੇ ਤਾਂ wamiqa Gabbi ਦੀਆਂ ਨੇ। ਸੋ ਲਗਾਤਾਰ ਜੋ ਨੇ ਉਹਨਾਂ ਦੀਆਂ ਆਈਜ਼ ਨੂੰ ਲੈ ਕੇ ਕੰਪਲੀਮੈਂਟ ਸਾਹਮਣੇ ਆਉਂਦੇ ਰਹਿੰਦੇ ਨੇ, ਉਹਨਾਂ ਦੀਆਂ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ ਔਰ ਉਹਨਾਂ ਦਾ ਬੋਲਡ ਅੰਦਾਜ਼ ਜੋ ਹੈ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਕੁਝ ਲੋਕ ਇਸ ਬਾਰੇ ਨੈਗੇਟਿਵ ਵੀ ਬੋਲਦੇ ਨੇ ਕਿ ਪੰਜਾਬ ਦੀ ਕੁੜੀ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ, ਇਸ ਤਰ੍ਹਾਂ ਦੇ ਕੈਰੈਕਟਰਸ, ਇੱਦਾਂ ਦੇ ਗਾਣੇ, ਬਟ ਉਹ ਆਪਣੀ ਗਰੋਥ, ਆਪਣੀ ਸਕਸੈਸ ਨੂੰ ਦੇਖਦੇ ਹੋਏ ਅੱਗੇ ਵਧ ਰਹੇ ਨੇ ਤੇ ਲੋਕ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੇ ਨੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।